ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪ੍ਰਧਾਨ ਮੰਤਰੀ narendra modi ਕੇਰਲ ਦੇ ਤਿਰੂਵਨੰਤਪੁਰਮ ਸਥਿਤ ਵਿਕਰਮ ਸਾਰਾਭਾਈ space center ਪਹੁੰਚੇ। ਉਹਨਾਂ ਦੇ ਨਾਲ ਕਰਫਡ ਚੀਫ ਐਸ ਸੋਮਨਾਥ ਵੀ ਰਹੇ ਮੌਜੂਦ। ਪ੍ਰਧਾਨ ਮੰਤਰੀ ਨੇ ਇੱਥੇ ਲਗਭਗ ਅਠਾਰਾਂ ਸੌ ਕਰੋੜ ਰੁਪਏ ਦੇ ਤਿੰਨ ਸਪੇਸ ਇਨਫਰਾਸਟ੍ਰਕਚਰ ਪ੍ਰੋਜੈਕਟ ਦਾ ਉਦਘਾਟਨ ਕੀਤਾ ਅਤੇ ਦੇਸ਼ ਦੇ ਪਹਿਲੇ ਮੈਨਡ ਸਪੇਸ ਮਿਸ਼ਨ ਗਗਨਯਾਨ ਦਾ ਰਿਵਿਊ ਕੀਤਾ। ਪ੍ਰਧਾਨ ਮੰਤਰੀ ਨੇ ਗਗਨਯਾਨ ਮਿਸ਼ਨ ਤੇ ਭੇਜੇ ਜਾਣ ਵਾਲੇ ਐਸਟ੍ਰੋਨੌਟ ਦੇ ਨਾਮਾਂ ਦਾ ਵੀ ਕੀਤਾ ਐਲਾਨ। ਮਸ਼ਹੂਰ ਗਜ਼ਲ ਗਾਇਕ pankaj udhas ਹੋ ਗਏ ਪੰਜ ਤੱਤ ਵਿੱਚ ਵਿਲੀਨ। ਮੁੰਬਈ ਦੇ ਵਰਲੀ ਸਥਿਤ ਹਿੰਦੂ ਕ੍ਰੀਮੇਟੋਰੀਅਮ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਮੰਗਲਵਾਰ ਸਵੇਰੇ ਉਹਨਾਂ ਦਾ ਪਾਰਥਿਵ ਸਰੀਰ ਮੁੰਬਈ ਤੋਂ ਉਹਨਾਂ ਦੇ ਘਰ ਲਿਆਂਦਾ ਗਿਆ ਸੀ। ਬੀਤੇ ਸੋਮਵਾਰ ਨੂੰ ਉਹਨਾਂ ਦਾ ਬਹੱਤਰ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਦੇਹਾਂਤ ਦੀ ਜਾਣਕਾਰੀ ਉਹਨਾਂ ਦੀ ਬੇਟੀ ਨਾਯਾਬ ਉਦਾਸ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਕੀਤੀ ਸਾਂਝੀ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਅਗਲੇ ਮਹੀਨੇ ਬੱਚੇ ਨੂੰ ਦੇਵਣਗੇ ਜਨਮ। ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਇਨ ਵਿਟਰੋ ਫਰਟੀਲਾਈਜੇਸ਼ਨ ਤਕਨੀਕ ਦੇ ਜ਼ਰੀਏ ਬੱਚੇ ਨੂੰ ਦੇਵੇਗੀ ਜਨਮ। ਮੂਸੇਵਾਲਾ ਦੇ ਤਾਇਆ ਚਮਕੌਰ ਸਿੰਘ ਨੇ ਇਸ ਦੀ ਪੁਸ਼ਟੀ ਕੀਤੀ। ਮੂਸੇਵਾਲਾ ਦੀ ਮਾਂ ਚਰਨ ਕੌਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਆਪਣੇ ਘਰ ਤੋਂ ਬਾਹਰ ਨਹੀਂ ਨਿਕਲ ਰਹੇ ਸਨ। ਸੂਤਰਾਂ ਦੇ ਮੁਤਾਬਿਕ ਮੂਸੇਵਾਲਾ ਦੀ ਮਾਂ ਡਾਕਟਰਾਂ ਦੀ ਨਿਗਰਾਨੀ ਹੇਠ ਕਰਵਾ ਰਹੇ ਨੇ ਉਪਚਾਰ। ਹਰਿਆਣਾ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਦੇ ਸੂਬਾ ਸਕੱਤਰ nafe singh rathee ਦੀ ਕਤਲ ਦੇ ਪਿੱਛੇ ਵਿਦੇਸ਼ ਵਿੱਚ ਛੁਪੇ gangster ਤੇ ਜਤਾਇਆ ਜਾ ਰਿਹਾ ਸ਼ੱਕ। ਪੁਲਿਸ ਸੂਤਰਾਂ ਮੁਤਾਬਿਕ ਬ੍ਰਿਟੇਨ ਵਿੱਚ ਲੁਕੇ gangster ਨੇ ਪਹਿਲਾਂ ਵੀ ਰਾਜਨੀਤਿਕ ਲੋਕਾਂ ਤੇ ਕਰ ਰੱਖੀ ਹੈ ਹੱਤਿਆ, ਜਿਸ ਵਿੱਚ ਕੁਝ ਸਮੇਂ ਪਹਿਲਾਂ ਦਿੱਲੀ ਵਿੱਚ ਇੱਕ ਭਾਜਪਾ ਆਗੂ ਦੀ ਹੱਤਿਆ ਵੀ ਸੀ ਸ਼ਾਮਿਲ। ਇਸੇ gangster ਦੀ ਭੂਮਿਕਾ ਰਹੀ ਸੀ ਐਕਟਿਵ। ਖਨੌਰੀ ਬਾਰਡਰ ਤੇ ਅੰਦੋਲਨ ਦਰਮਿਆਨ ਇੱਕ ਹੋਰ ਕਿਸਾਨ ਦੀ ਹੋ ਗਈ ਮੌਤ। ਧਰਨੇ ਦਰਮਿਆਨ ਪਟਿਆਲਾ ਦੇ ਰਹਿਣ ਵਾਲੇ ਕਰਨੈਲ ਸਿੰਘ ਦੀ ਤਬੀਅਤ ਵਿਗੜ ਗਈ ਸੀ। ਹਸਪਤਾਲ ਵਿੱਚ ਇਲਾਜ ਦੇ ਦਰਮਿਆਨ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਪੰਦਰਾਂ ਦਿਨਾਂ ਵਿੱਚ ਚੱਲ ਰਹੇ ਅੰਦੋਲਨ ਦਰਮਿਆਨ ਅੱਠ ਲੋਕਾਂ ਦੀ ਹੋ ਚੁੱਕੀ ਹੈ ਮੌਤ। ਇਹਨਾਂ ਵਿੱਚੋਂ ਤਿੰਨ ਪੁਲਿਸਕਰਮੀ ਵੀ ਹਨ ਸ਼ਾਮਿਲ। ਕਿਸਾਨ ਅਜੇ ਵੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੰਮ ਕੇ ਦੇ ਰਹੇ ਧਰਨਾ। ਉੱਥੇ ਪ੍ਰਸ਼ਾਸਨ ਨੇ ਹਰਿਆਣਾ ਵਿੱਚ ਬਾਰਡਰਾਂ ਤੇ ਸੜਕਾਂ ਖੁਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਹਰਿਆਣਾ ਵਿੱਚ ਮੁੜ ਤੋਂ ਮੌਸਮ ਲਵੇਗਾ ਕਰਵਟ। ਸੱਤ ਜ਼ਿਲ੍ਹਿਆਂ ਵਿੱਚ, ਜਿਨ੍ਹਾਂ ਵਿੱਚੋਂ ਕਿ ਜੀਂਦ, ਸੋਨੀਪਤ, ਝੱਜਰ, ਹਿਸਾਰ, ਮਹਿੰਦਰਗੜ੍ਹ, ਸਿਰਸਾ ਅਤੇ ਪਾਣੀਪਤ ਵਿੱਚ ਹੋਏਗੀ ਬੂੰਦਾਬਾਂਦੀ। ਕਈ ਥਾਵਾਂ ਤੇ ਬੱਦਲ ਛਾਏ ਰਹਿਣਗੇ। ਉੱਥੇ ਮੌਸਮ ਵਿਭਾਗ ਨੇ ਇੱਕ ਤੋਂ ਦੋ ਮਾਰਚ ਨੂੰ ਬਰਸਾਤ ਦੇ ਨਾਲ ਗੜੇਮਾਰੀ ਦੀ ਵੀ ਸੰਭਾਵਨਾ ਜਤਾਈ ਹੈ। ਇਸ ਦਰਮਿਆਨ ਕਰੀਬ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ। ਇਸ ਦੇ ਨਾਲ ਦਿਨ ਦੀ ਤਾਪਮਾਨ ਰਾਤ ਦੇ ਤਾਪਮਾਨ ਵਿੱਚ ਬੜ੍ਹੋਤਰੀ ਦੇਖਣ ਨੂੰ ਮਿਲੇਗੀ। ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਚਾਈਨਾ ਡੋਰ ਦੇ ਨਾਲ ਗਲਾ ਕੱਟਣ ਦੇ ਨਾਲ ਛੇ ਸਾਲਾ ਬੱਚੀ ਦੀ ਮੌਤ। ਬੱਚੀ ਆਪਣੇ ਪਿਤਾ ਦੇ ਨਾਲ ਬਾਈਕ ਤੇ ਬੈਠੀ ਸੀ, ਜਦ ਚਾਈਨਾ ਡੋਰ ਦੀ ਚਪੇਟ ਵਿੱਚ ਆ ਗਈ ਤਾਂ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪਰਿਵਾਰ ਦੇ ਮੈਂਬਰ ਲੋਕਾਂ ਤੋਂ ਚਾਈਨਾ ਡੋਰ ਦਾ ਪ੍ਰਯੋਗ ਨਾ ਕਰਨ ਦੀ ਕਰ ਰਹੇ ਅਪੀਲ। ਘਟਨਾ ਦੇ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਹਰਿਆਣਾ ਦੇ ਪਾਣੀਪਤ ਵਿੱਚ ਜੱਟ ਰੋਡ ਨਿਵਾਸੀ ਮਹਿਲਾ ਵੈਸ਼ਾਲੀ ਦਾ ਸ਼ਵ ਕੈਨੇਡਾ ਤੋਂ ਦੇਰ ਸ਼ਾਮ ਨੂੰ ਦਿੱਲੀ ਪਹੁੰਚਿਆ, ਜਿਸ ਦੇ ਬਾਅਦ ਸ਼ਵ ਨੂੰ ਪਾਣੀਪਤ ਸਥਿਤ ਉਹਨਾਂ ਦੇ ਆਵਾਸ ਤੇ ਲਿਆਂਦਾ ਗਿਆ। ਉੱਥੇ ਪਰਿਵਾਰਕ ਮੈਂਬਰ ਅਸੰਧ ਰੋਡ ਤੇ ਦੋ ਨਹਿਰਾਂ ਦੇ ਵਿੱਚ ਸ਼ਮਸ਼ਾਨ ਘਾਟ ਲੈ ਕੇ ਗਏ, ਜਿੱਥੇ ਉਸ ਦਾ ਕੀਤਾ ਗਿਆ ਅੰਤਿਮ ਸੰਸਕਾਰ। ਦੱਸ ਦਈਏ ਕਿ ਕੈਨੇਡਾ ਵਿੱਚ ਸੋਲਾਂ ਫਰਵਰੀ ਨੂੰ ਵੈਸ਼ਾਲੀ ਕੰਪਨੀ ਵਿੱਚ ਨੌਕਰੀ ਤੇ ਜਾ ਰਹੀ ਸੀ। ਇਸੇ ਦਰਮਿਆਨ ਸੜਕ ਹਾਦਸੇ ਵਿੱਚ ਹੋ ਗਈ ਸੀ ਵੈਸ਼ਾਲੀ ਦੀ ਮੌਤ।
ਹਰਿਆਣਾ ਜੀਂਦ ਸ਼ਹਿਰ ਦੀ ਮਹਿਲਾ ਦੇ ਸੁਸਾਈਡ ਦੇ ਚੌਵੀ ਦਿਨ ਬਾਅਦ ਪੁਲਿਸ ਨੇ ਡਾਕਟਰ, ਦੋ ਮਹਿਲਾਵਾਂ ਸਣੇ ਅੱਠ ਲੋਕਾਂ ਦੇ ਖਿਲਾਫ ਆਤਮ ਹੱਤਿਆ ਦੇ ਲਈ ਮਜਬੂਰ ਕਰਨ ਦਾ ਕੀਤਾ ਕੇਸ ਦਰਜ। ਮ੍ਰਿਤਕਾ ਦੇ ਪਤੀ ਨੇ ਨੌਜਵਾਨਾਂ ਦੇ ਨਾਲ ਅਨੈਤਿਕਤਾ ਸੰਬੰਧਾਂ ਅਤੇ ਉਸ ਦੇ ਦੁਆਰਾ ਪਰੇਸ਼ਾਨ ਕਰਨ ਦੇ ਲਗਾਏ ਸਨ ਗੰਭੀਰ ਆਰੋਪ। ਬਹਰਹਾਲ ਪੁਲਿਸ ਨੇ ਸ਼ਵ ਨੂੰ ਪੋਸਟਮਾਰਟਮ ਦੇ ਬਾਅਦ ਪਰਿਵਾਰਕ ਮੈਂਬਰਾਂ ਨੂੰ ਮ੍ਰਿਤਕ ਦੇਹ ਸੌਂਪੀ। ਹਰਿਆਣਾ ਵਿੱਚ ਕੁਖਿਆਤ gangster ਦਾ ਐਨਕਾਊਂਟਰ, ਦੋ ਗੋਲੀਆਂ ਲੱਗੀਆਂ। ਦਿੱਲੀ ਪੁਲਿਸ ਦੇ ਹੈੱਡ ਕਾਂਸਟੇਬਲ ਦੇ ਹੱਤਿਆ ਵਿੱਚ ਸੀ ਮੋਸਟ ਵਾਂਟਡ। ਕਰੀਬ ਗਿਆਰਾਂ ਸਾਲ ਤੋਂ ਪੁਲਿਸ ਕਰ ਰਹੀ ਸੀ ਇਸ ਬਦਮਾਸ਼ ਦੀ ਤਲਾਸ਼। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਚਾਰ ਵਾਰ ਮੁੱਠਭੇੜ ਦੇ ਦਰਮਿਆਨ ਪੁਲਿਸ ਤੇ gangster ਦੁਆਰਾ ਕੀਤਾ ਜਾ ਚੁੱਕਿਆ ਸੀ ਹਮਲਾ। gangster ਦੀ ਪਹਿਚਾਣ ਸ਼ਾਕਿਰ ਨਿਵਾਸੀ ਸ਼ਿਕਾਰਪੁਰ ਨੂਹ ਦੇ ਰੂਪ ਵਿੱਚ ਹੋਈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।